ਤੇ ਉਧਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਦੀਆਂ ਹਦਾਇਤਾਂ ਤੋਂ ਬਾਅਦ ਪੁਲਿਸ ਜ਼ਿਲ੍ਹਾ ਖੰਨਾ ਵੀ ਹਰਕਤ ਦੇ ਵਿੱਚ ਆ ਗਈ ਹੈ, ਜਿਸ ਦੇ ਤਹਿਤ ਐਸਐਸਪੀ ਅਵਨੀਤ ਕੌਂਡਲ ਦੇ ਨਿਰਦੇਸ਼ਾਂ ਦੇ ਤਹਿਤ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਦੀ ਅਗਵਾਈ ਹੇਠ ਪੁਲਿਸ ਟੀਮਾਂ ਨੇ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਹੈ। ਅਤੇ ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਡੀਐਸਪੀ ਤਰਲੋਚਨ ਸਿੰਘ ਨੇ ਕਾਸੋ ਆਪਰੇਸ਼ਨ ਦੇ ਤਹਿਤ ਪੁਲਿਸ ਟੀਮਾਂ ਵੱਲੋਂ ਜਿਨ੍ਹਾਂ ਵਿਅਕਤੀਆਂ ਦੀ ਨਸ਼ਾ ਤਸਕਰੀ ਦੇ ਵਿੱਚ ਸ਼ਮੂਲੀਅਤ ਹੈ, ਉਹਨਾਂ ਦੇ ਘਰਾਂ ਦੀ ਤਲਾਸ਼ੀ ਹੈ ਜਿਹੜੀ ਲੈਣ ਦੀ ਗੱਲ ਕੀਤੀ ਹੈ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਇਹ ਸਰਚ ਅਭਿਆਨ ਜਾਰੀ ਰਹੇਗਾ ਅਤੇ ਤਲਾਸ਼ੀ ਦੇ ਦੌਰਾਨ ਕਿਸੇ ਤੋਂ ਵੀ ਨਸ਼ੀਲਾ ਪਦਾਰਥ ਜਾਂ ਗੈਰ ਕਾਨੂੰਨੀ ਵਸਤੂ ਬਰਾਮਦ ਹੋਈ, ਉਹ ਬਖਸ਼ਿਆ ਨਹੀਂ ਜਾਊਗਾ। ਨਾਲ ਹੀ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਆਪਣੀਆਂ ਗੈਰ ਕਾਨੂੰਨੀ ਗਤੀਵਿਧੀਆਂ ਬੰਦ ਕਰ ਦੇਣ, ਕਿਉਂਕਿ ਨਸ਼ਿਆਂ ਦੇ ਕਾਰਨ ਕਈ ਘਰ ਨੇ ਜਿਹੜੇ ਉੱਜੜ ਰਹੇ ਨੇ ਅਤੇ ਜਵਾਨੀ ਤਬਾਹ ਹੋ ਰਹੀ ਹੈ ਅਤੇ ਇਸੇ ਲਈ ਜੇਕਰ ਕਿਸੇ ਤੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਫੜਿਆ ਗਿਆ ਤਾਂ ਸਰਕਾਰ ਦੇ ਆਦੇਸ਼ਾਂ ਤਹਿਤ ਉਸ ਦੀ ਜਾਇਦਾਦ ਵੀ ਜ਼ਬਤ ਹੋਵੇਗੀ।
ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਕੀ ਵਜ੍ਹਾ ਜੀ ਇਸ ਦੀ?
ਇਹ ਨਾ ਜੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਤੇ ਸਾਡੇ ਮਾਨਯੋਗ ਐਸਐਸਪੀ ਦੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਜਿਹੜਾ ਜਿੰਨੇ ਵੀ ਡਰੱਗ ਪੈਡਲਰ ਨੇ, ਇਹਨਾਂ ਦੇ ਖਿਲਾਫ ਜਿਹੜਾ ਬਿਲਕੁਲ ਸਖਤ ਮੁਹਿੰਮ ਚਲਾਈ ਹੋਈ ਹੈ। ਜਿੰਨੇ ਡਰੱਗ ਵੇਚ ਰਹੇ ਆ, ਇਮੀਡੀਏਟਲੀ ਇਹਨਾਂ ਨੂੰ ਅਸੀਂ ਫੜ ਕੇ ਅੰਦਰ ਦੇਵਾਂਗੇ। ਜਿੰਨੇ ਸਾਬਕਾ ਜਿਹੜੇ ਡਰੱਗ ਪੈਡਲਰ ਆ, ਉਹਨਾਂ ਦੇ ਘਰਾਂ ਦੀ ਜਿਹੜਾ ਕਾਸੋ ਆਪਰੇਸ਼ਨ ਸਾਡਾ ਚੱਲ ਰਿਹਾ, ਉਹਨਾਂ ਦੇ ਘਰਾਂ ਦੀ ਹਰ ਰੋਜ਼ ਅਸੀਂ ਸਰਚ ਕਰ ਰਹੇ ਹਾਂ।
ਕਿੰਨੇ ਦਿਨਾਂ ਤੋਂ ਚੱਲ ਰਿਹਾ ਜੀ ਇਹ ਆਪਰੇਸ਼ਨ ਜੀ?
ਇਹ ਤਕਰੀਬਨ ਹਫ- ਇੱਕ ਹਫ਼ਤੇ ਤੋਂ ਚੱਲ ਰਿਹਾ ਸਾਡਾ, ਕੰਟੀਨਿਊ ਚੱਲ ਰਿਹਾ। ਇਹ ਸ਼ਹਿਰ ਦੇ ਵਿੱਚ ਵੀ ਚੱਲ ਰਿਹਾ ਤੇ ਲ- ਅੱਡ ਅੱਡ ਪਿੰਡਾਂ ਦੇ ਵਿੱਚ ਵੀ ਜਿਹੜੇ ਸਾਡੇ ਹੌਟਸਪੌਟ ਨੇ। ਕਿਸੇ ਵੀ ਨਸ਼ਾ ਵੇਚਣ ਵਾਲੇ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਤੁਹਾਡੇ ਜਰੀਏ ਨਸ਼ਾ ਵੇਚਣ ਵਾਲਿਆਂ ਨੂੰ ਮੇਰੇ ਵੱਲੋਂ ਨਸੀਹਤ ਵੀ ਹੈ ਤੇ ਅਪੀਲ ਵੀ ਹੈ, ਜਾਂ ਤਾਂ ਕੰਮ ਛੱਡ ਦੇਣ, ਜੇ ਨਸ਼ਾ ਕੋਈ ਲੱਗਿਆ ਵੀ ਤੇ ਅਸੀਂ ਉਹਦਾ ਸਰਕਾਰੀ ਹਸਪਤਾਲ ਹਸਪਤਾਲ ਤੋਂ ਮੈਡੀਸਨ ਦੇ ਕੇ ਇਲਾਜ ਕਰਵਾ ਸਕਦੇ ਹਾਂ ਤੇ ਸਾਨੂੰ ਆ ਕੇ ਸਾਡੇ ਨਾਲ ਕੰਟੈਕਟ ਕਰ।
ਸਰ, ਜਿਹੜਾ ਕਾਸੋ ਆਪਰੇਸ਼ਨ ਚੱਲਦਾ, ਇਹਦੇ ਵਿੱਚ ਕਿਸੇ ਕੋਲੋਂ ਕੋਈ ਨਸ਼ਾ ਬਰਾਮਦ ਹੋਇਆ ਵੀ ਜਾਂ ਫੜਿਆ ਵੀ ਹੈ ਜੀ ਕੋਈ?
ਨਹੀਂ, ਅੱਜ ਅਜੇ ਸਾਡਾ ਚੱਲ ਰਿਹਾ ਹੈ। ਜਿਵੇਂ ਕੱਲ ਚੱਲ ਰਿਹਾ ਸੀ, ਕੱਲ ਸਮਰਾਲੇ ਫੜਿਆ ਸੀ, ਕੱਲ ਦੋ ਬੰਦਿਆਂ ਤੋਂ ਫੜਿਆ, ਦੋ ਪਰਚੇ ਦਿੱਤੇ ਆ। ਇੱਕ ਇੱਕ ਸਾਡਾ ਅੱਜ ਵੀ ਚੱਲ ਰਿਹਾ, ਇੱਕ ਬੰਦਾ ਅਸੀਂ ਕਾ- ਕਾਬੂ ਕੀਤਾ ਆ, ਉਹਦੇ ਕੋਲੋਂ ਵੀ ਛੋਟਾ ਜਿਹਾ ਇੱਕ ਨਸ਼ਾ ਜਿਹੜਾ ਸਾਨੂੰ ਤਿੰਨ ਚਾਰ ਗ੍ਰਾਮ ਦੇ ਲੱਗੇ।
ਜਿਹੜੇ ਆ ਕਾਸੋ ਆਪਰੇਸ਼ਨ ਦੇ ਵਿੱਚ ਜੀ ਕਰ ਰਹੇ ਹੋ ਜੀ, ਇਹ ਜਾਣੀ ਕਿ ਜਿਹੜੇ ਪੁਰਾਣੇ ਨੇ, ਜਿਹੜੇ ਡਰੱਗਰ ਨੇ, ਜਿਹੜੇ ਵੇਚਦੇ ਨੇ, ਨਸ਼ਾ ਵੇਚਦੇ ਆ, ਉਹਨਾਂ ਦੇ ਘਰੇ ਚੱਲ ਰਹੀ ਆ ਮੁਹਿੰਮ, ਤਲਾਸ਼ੀ ਮੁਹਿੰਮ?
ਇਹ ਜਿਹੜੇ ਡਰੱਗ ਵੇਚਦੇ ਨੇ, ਉਹਨਾਂ ਦੇ ਘਰਾਂ ਦੀ ਸਰਚ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਤੇ ਆਪਣੇ ਜਰੀਏ ਇਹੀ ਇਹਨਾਂ ਨੂੰ ਡਰੱਗ ਵੇਚਣ ਵਾਲਿਆਂ ਨੂੰ ਨਸੀਹਤ ਵੀ ਹੈ ਤੇ ਅਪੀਲ ਵੀ ਹੈ ਮੈਂ ਆਪਣੇ ਵੱਲੋਂ ਕਰਨੀ ਚਾਹੁੰਦਾ ਵੀ ਇਹ ਕੰਮ ਛੱਡ ਦੇਣ, ਕਿਸੇ ਦੀ ਜ਼ਿੰਦਗੀ ਬੱਚਿਆਂ ਦੀ ਖਰਾਬ ਨਾ ਕਰਨ। ਪਿੰਡਾਂ ਦੇ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ, ਜੇ ਉਹਨਾਂ ਦੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਣ ਵਾਲਾ ਦੀ ਜਿਹੜੀ ਆਇਡੈਂਟੀਟੀ ਗੁਪਤ ਰੱਖੀ ਜਾਏਗੀ।
ਬੇਝਿਜਕ ਹੋ ਕੇ ਐਸਐਚਓ ਸਾਹਿਬ ਨੂੰ ਜਾਂ ਸਾਨੂੰ ਸਾਡੇ ਸਰਕਾਰੀ ਨੰਬਰ ਤੇ ਦੱਸ ਦੱਸ ਦੇਣ ਵੀ ਸਾਡੇ ਪਿੰਡ ਦੇ ਵਿੱਚ ਆਹ ਨਸ਼ਾ ਵੇਚਣ ਵਾਲਾ।
ਸਰ, ਇੱਕ ਨਾ ਛੋਟੀ ਜਿਹੀ ਬੇਨਤੀ ਵੀ ਹੋਰ ਵੀ ਹੈ ਜੀ, ਜਿਵੇਂ ਮੰਨ ਲਓ ਆਪਾਂ ਛੋਟੇ ਨਸ਼ੇ ਵਾਲਿਆਂ ਨੂੰ ਫੜਦੇ ਹਾਂ ਜੀ, ਇਹਨਾਂ ਦੇ ਜ਼ਰੀਏ ਆਪਾਂ ਜਿਹੜੇ ਵੱਡੇ ਮਗਰਮੱਛ ਨੇ ਜੀ, ਇਹਨਾਂ ਨੂੰ ਨਹੀਂ ਹੱਥ ਪਾ ਸਕਦੇ ਜੀ?
ਜਿਹੜੇ ਡਰੱਗ ਵੇਚਣ ਵਾਲੇ ਨੇ, ਜਿਹੜੇ ਚੇਨ ਹੈ ਵੱਡਿਆਂ ਦੇ ਛੋਟਿਆਂ ਦੇ ਵਿੱਚ, ਜਿਹੜੀ ਸਪਲਾਈ ਦੇ ਵਿੱਚ, ਇਹ ਚੇਨ ਤੋੜਨੀ ਜ਼ਰੂਰੀ ਹੈ। ਉਹ ਚੇਨ ਨੂੰ ਅਸੀਂ ਤੋੜ ਰਹੇ ਹਾਂ ਇਹਨਾਂ ਦੇ ਜ਼ਰੀਏ। ਜਿੱਥੋਂ ਇਹ ਵੱਡਿਆਂ ਤੋਂ ਲੈ ਕੇ ਆਉਂਦੇ, ਉਹਨਾਂ ਨੂੰ ਵੀ ਬੁੱਕ ਕਰ ਰਹੇ ਹਾਂ। ਉਹਦੇ ਬੈਕਵਰਡ ਤੇ ਜਿਹੜੇ ਫਾਰਵਰਡ ਲਿੰਕ ਨੇ, ਉਹਨਾਂ ਨੂੰ।